ਹੈ ਜੀ। ਤੇ ਆਫਰ ਯੈਸ ਜਾਂ ਨੋ?
ਆਫਰ ਜੈਸ ਨਾ ਜੈਸ ਨੋ ਜੀ, ਸਾਢੇ ਸੱਤ ਦਾ ਪੈਂਤੀ ਹਜ਼ਾਰ ਡਿਸਕਾਊਂਟ ਕਰਤਾ ਜੀ ਇਹਦੇ।
ਠੀਕ ਹੈ ਜੀ, ਮੇਰੀ ਵੀਡੀਓ ਦੇਖ ਕੇ ਆ ਜਾਓ ਬਾਈ ਜੀ, ਦੋ ਹਜ਼ਾਰ ਰੁਪਿਆ ਹੋਰ ਸੂਟ ਹੋ।
ਪੰਜ ਕਰ ਦਿਆਂਗੇ।
ਪੰਜ ਕਰ ਦੋਗੇ?
ਹਾਂਜੀ।
ਲੈ ਬਾਈ ਜੀ, ਤੁਹਾਨੂੰ ਦੋ ਆਖਿਆ ਸੀਗਾ, ਪੰਜ ਹਜ਼ਾਰ ਰੁਪਿਆ ਹੋਰ ਡਿਸਕਾਊਂਟ। ਇਹ ਟਰੈਕਟਰ ਦੇਵਾਂਗੇ ਬਾਈ ਜੀ ਤੁਹਾਨੂੰ ਓਨਲੀ ਸੱਤਰ ਪਚੱਤਰ ਹਜ਼ਾਰ ਰੁਪਏ ਚ। ਉਹ ਕਿਵੇਂ ਦੇਵਾਂਗੇ, ਬਾਈ ਦੱਸੂਗਾ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਤਲਵੰਡੀ ਸਾਬੋ ਟਰੈਕਟਰਾਂ ਦੀ ਮੰਡੀ ਤੇ ਖੜੇ ਆਂਗੇ ਬਾਈ ਜੀ, ਤੇ ਬਾਈ ਗਗਨਦੀਪ ਘਗਨਾ ਆਪਣੇ ਨਾਲ ਹੈਗਾ। ਤੇ ਬਾਈ ਜੀ, ਅੱਜ ਤੁਹਾਨੂੰ ਦੇ ਕੇ ਜਾਵਾਂਗੇ ਵੱਡੀ ਆਫਰ, ਧਮਾਕਾ ਆਫਰ, ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੋ ਬਾਈ ਜੀ?
ਬਹੁਤ ਵਧੀਆ, ਤੁਸੀਂ ਸੁਣਾਓ?
ਠੀਕ ਹੈ ਬਾਈ ਜੀ। ਤੇ ਗੁਰਪੁਰਬ ਆ ਰਿਹਾ ਬਾਈ ਜੀ, ਵੈਸੇ ਵੀ ਆਪਾਂ ਹਰ ਵੀਡੀਓ 'ਚ ਆਖੀ ਹੈਗਾ।
ਹਾਂ,
ਠੀਕ ਹੈ ਬਾਈ ਜੀ, ਤੇ ਅੱਜ ਧਮਾਕਾ ਆਫਰ ਕਰੋਗੇ ਜੀ?
ਕਰਦੇ ਆਂ ਫੁੱਲ ਆਫਰ।
ਠੀਕ ਹੈ ਬਾਈ ਜੀ। ਤੇ ਕਿੰਨੇ ਟਰੈਕਟਰ ਨੇ ਬਾਈ ਜੀ ਅੱਜ?
ਪੰਜ ਛੇ ਟਰੈਕਟਰ ਨੇ ਜੀ।
ਲੋਨ ਵਗੈਰਾ ਦੀ ਫੈਸਿਲਿਟੀ?
ਹਾਂ, ਕਰਵਾ ਦਿਆਂਗੇ ਜੀ।
ਤੇ ਸਿੱਧਾ ਟਰੈਕਟਰ ਵੇਚਣਾ ਹੋਵੇ ਜੀ ਕਿਸੇ ਨੇ?
ਹਾਂ, ਉਹ ਵੀ ਲੈ ਲਾਂਗੇ ਜੀ।
ਠੀਕ ਹੈ ਬਾਈ ਜੀ। ਚਲੋ ਬਈ, ਵੀਡੀਓ ਸਟਾਰਟ ਕਰ ਦਿਆਂਗੇ ਆਪਾਂ ਤਰਵੰਜਾ ਦਸ ਤੋਂ। ਤੇ ਬਾਈ ਜੀ, ਇਹ ਦੋ ਨਹੀਂ, ਤਿੰਨ ਨਹੀਂ, ਇਹ ਹੈਗਾ ਬਾਈ ਜੀ ਚਾਰ ਸਪੀਡ ਹੈ ਨਾ ਬਾਈ ਜੀ?
ਫੋਰ ਸਪੀਡ, ਹਾਂਜੀ।
ਠੀਕ ਹੈ ਜੀ, ਗੇਅਰ ਅਪਰੋਚ ਆ ਗਿਆ ਬਾਈ ਜੀ।
ਰਿਵਰਸ ਸਪੀਡ ਕੋ ਆ ਗਿਆ, ਫੁੱਲ ਟੌਪ ਮਾਡਲ ਆ ਗਿਆ।
ਠੀਕ ਹੈ ਬਾਈ ਜੀ, ਤੇ ਫਸਟ ਓਨਰ ਆ ਗਿਆ ਨਾ ਬਾਈ ਜੀ?
ਹਾਂ, ਪਹਿਲੇ ਨਾਮ ਤੇ ਆ।
ਠੀਕ ਹੈ ਜੀ। ਤੇ ਖਾਸ ਕਰ ਹੈਗਾ ਬਾਈ ਜੀ ਇਹ ਪੰਜਾਬ ਨੰਬਰ।
ਹਾਂਜੀ
ਕੰਡੀਸ਼ਨ ਚੈੱਕ ਕਰਵਾ ਦੇ ਬਾਈ ਜਸਪ੍ਰੀਤ ਚਾਰੇ ਪਾਸੇ ਘੁੰਮ ਕੇ। ਫੁੱਲ ਸੋਹਣਾ ਟਰੈਕਟਰ ਨਵਾਂ, ਤੇ ਕਹਿੰਦੇ ਬਵੰਜਾ ਦਾ ਇਹਦਾ ਮਾਰਕੀਟ ਹੀ ਬਹੁਤ ਆ ਨਾ।
ਹਾਂਜੀ, ਬਹੁਤ ਚੱਲਦਾ ਜੀ।
ਠੀਕ ਆ, ਬਹੁਤ ਜ਼ਿਆਦਾ ਚੱਲਦਾਗਾ। ਨਾਲ ਦੇ ਟਾਇਰ ਨੇ ਕਿ ਬਾਈ ਜੀ। ਤੇ ਘੰਟੇ ਚੱਲਿਆ ਬਾਈ ਜੀ ਇਹ?
ਸੱਤ ਸੌ ਘੰਟੇ ਲਗਭਗ ਚੱਲਿਆ ਜੀ।
ਓਰੀਜਨਲ ਹੀ ਚੱਲਿਆ ਬਾਈ?
ਰੀਜਨਲ ਚੱਲਿਆ ਜੀ, ਕੰਪਨੀ ਰਿਕਾਰਡ।
ਠੀਕ ਆ ਬਾਈ ਜੀ। ਤੇ ਕੰਡੀਸ਼ਨ ਚੈੱਕ ਕਰ ਲਓ ਬਾਈ, ਤੁਹਾਡੇ ਸਾਹਮਣੇ ਆ ਗਈ। ਤੇ ਡਿਮਾਂਡ ਹੈਗੀ ਬਾਈ ਜੀ ਇਹਦੀ?
ਡਿਮਾਂਡ ਇਹਦੀ ਸੱਤ ਲੱਖ ਪਚਾਸੀ ਹਜ਼ਾਰ ਆ, ਦੋ ਹਜ਼ਾਰ ਬਾਈ ਮਾਡਲ ਹੈ।
ਠੀਕ ਆ ਜੀ। ਤੇ ਆਫਰ ਯੈਸ ਜਾਂ ਨੋ?
ਆਫਰ ਜੈਸ ਨਾ ਜੈਸ ਨੋ ਜੀ, ਸਾਢੇ ਸੱਤ ਦਾ ਪੈਂਤੀ ਹਜ਼ਾਰ ਡਿਸਕਾਊਂਟ ਕਰਤਾ ਜੀ ਇਹਦੇ।
ਠੀਕ ਹੈ ਜੀ, ਮੇਰੀ ਵੀਡੀਓ ਦੇਖ ਕੇ ਆ ਜਾਓ ਬਾਈ ਜੀ, ਦੋ ਹਜ਼ਾਰ ਰੁਪਿਆ ਹੋਰ ਸੂਟ ਹੋ।
ਪੰਜ ਕਰ ਦਿਆਂਗੇ।
ਪੰਜ ਕਰ ਦੋਗੇ?
ਹਾਂਜੀ
ਲੈ ਬਾਈ ਜੀ, ਤੁਹਾਨੂੰ ਦੋ ਆਖਿਆ ਸੀਗਾ, ਪੰਜ ਹਜ਼ਾਰ ਰੁਪਿਆ ਹੋਰ ਡਿਸਕਾਊਂਟ ਹੋ ਜਾਊਗਾ।
ਹਾਂਜੀ।
ਤੇ ਅੱਗੇ ਆ ਗਿਆ ਬਾਈ ਜੀ ਸੋਨਾਲੀਕਾ ਬਵੰਜਾ ਹਾਰਸ ਪਾਵਰ ਦਾ ਟੌਪ ਮਾਡਲ ਟਰੈਕਟਰ ਬਾਈ ਜੀ। ਖਾਸ ਕਰਕੇ ਕਹਿ ਲਈਏ ਆਪਾਂ ਨਾ, ਪੂਰਾ ਝੋਟਾ ਨਾ ਬਾਈ ਜੀ, ਅੱਜ ਕੱਲ ਦਾ ਟ੍ਰੈਂਡ ਵਾਲਾ।
ਹਾਂ, ਪੂਰਾ ਚੰਗਾ। ਹਾਂਜੀ, ਟਰਾਲੀ ਦੇ ਹੱਕ ਨੂੰ ਬਹੁਤ ਚੰਗਾ, ਡੀਜ਼ਲ ਖਰਚਾ ਬਹੁਤ ਘੱਟ ਹੈ ਜੀ।
ਠੀਕ ਹੈ ਜੀ। ਤੇ ਇਹ ਹੈਗਾ ਪਲੱਸ ਵਾਲਾ ਮਾਡਲ ਆ ਨਾ ਬਾਈ ਜੀ?
ਹਾਂਜੀ,
ਪਾਵਰ ਪਲੱਸ ਵਾਲਾ ਤੇ H D M heavy duty ਵਾਲਾ, ਬਵੰਜਾ ਹਾਰਸ ਪਾਵਰ ਚ ਆ ਗਿਆ ਬਾਈ ਜੀ, ਖੁੱਲੇ ਪਲੇਟਫਾਰਮ ਚ ਆ ਗਿਆ ਤੇ ਨਾਲ ਦੀ ਟਾਇਰ ਆ ਗਏ ਬਾਈ ਜੀ। ਇਹਦਾ ਰੇਟ ਤੁਹਾਨੂੰ ਐਸਾ ਦੇ ਕੇ ਜਾਵਾਂਗੇ ਬਾਈ ਜੀ, ਯਾਦ ਰੱਖੋਗੇ। ਤੇ ਮਾਡਲ ਹੈਗਾ ਉੱਨੀ ਬਾਈ ਜੀ। ਤੇ ਘੰਟੇ ਚੱਲਿਆ ਬਾਈ ਜੀ?
ਇਹ ਚੱਲੇ ਤਿੰਨ ਹਜ਼ਾਰ ਬੱਤੀ ਸੌ ਘੰਟਾ ਚੱਲੇ ਜੀ।
ਠੀਕ ਹੈ ਜੀ। ਲੈ ਵੀ ਤਿੰਨ ਹਜ਼ਾਰ ਬੱਤੀ ਸੌ ਘੰਟਾ ਚੱਲਿਆ ਆ, ਪੀ ਬੀ ਬਾਈ ਨੰਬਰ ਹੈਗਾ, ਪੰਜਾਬ ਨੰਬਰ ਆ ਬਾਈ ਜੀ, ਫਸਟ ਪਾਰਟੀ ਦਾ ਨਾ ਜੀ?
ਫਸਟ ਪਾਰਟੀ ਨਾਮ ਆ।
ਠੀਕ ਆ ਬਾਈ ਜੀ। ਤੇ ਰੇਟ ਹੈਗਾ ਰੇਟ ਹੈਗਾ ਇਹਦਾ ਬਾਈ ਜੀ ਪੰਜ ਲੱਖ ਪੰਦਰਾਂ ਹਜ਼ਾਰ ਰੁਪਿਆ। ਇਹ ਇਹ ਟਰੈਕਟਰ ਦੇਵਾਂਗੇ ਬਾਈ ਜੀ ਤੁਹਾਨੂੰ ਓਨਲੀ ਸੱਤਰ ਪਚੱਤਰ ਹਜ਼ਾਰ ਰੁਪਏ ਚ। ਉਹ ਕਿਵੇਂ ਦੇਵਾਂਗੇ, ਬਾਈ ਦੱਸੂਗਾ। ਦੱਸੋ ਬਾਈ ਜੀ।
ਇਹਦੇ ਲੋਨ ਕਰਵਾ ਦਿਆਂ ਜੀ ਚਾਰ ਤੋਂ ਸਵਾ ਚਾਰ ਲੱਖ ਰੁਪਈਆ।
ਠੀਕ ਹੈ ਜੀ।
ਸਿਬਲ ਸਕੋਰ ਸਹੀ ਹੋਵੇ ਬੰਦੇ ਦਾ, ਚਾਰ ਤੋਂ ਸਵਾ ਚਾਰ ਲੱਖ ਲੋਨ ਹੋ ਜੂ, ਸੱਤਰ ਪਝੱਤਰ ਹਜ਼ਾਰ ਰੁਪਈਏ ਦਾ ਟਰੈਕਟਰ ਬੰਦੇ ਨੂੰ ਮਿਲ ਜੂ।
ਠੀਕ ਹੈ ਜੀ। ਠੀਕ ਹੈ ਜੀ। ਤੇ ਡਿਸਕਾਊਂਟ ਹੋਊਗਾ ਬਾਈ ਜੀ ਇਹ ਤੇ?
ਡਿਸਕਾਊਂਟ ਇਹ ਤੇ ਪੱਚੀ ਹਜ਼ਾਰ ਦਾ ਜੀ।
ਪੱਚੀ ਹਜ਼ਾਰ ਦਾ।
ਪੰਜ ਪੰਦਰਾਂ ਰੇਟ ਆ, ਚਾਰ ਨੱਬੇ ਦਾ ਦੇ ਦਿਆਂਗੇ।
ਠੀਕ ਆ ਬਾਈ ਜੀ, ਚਾਰ ਨੱਬੇ ਦਾ।
ਹਾਂਜੀ,
ਤੇ ਅੱਗੇ ਆਏਗਾ ਬਾਈ ਜੀ Swaraj ਅੱਠ ਸੌ ਪਚਵੰਜਾ ਦੋ ਸਟਾਰ, ਫਰੰਟ ਰੇਡੀਅਲ ਟਾਇਰ ਨੇ, ਜਹਾਜ਼ੀ ਟਾਇਰ ਵੀ ਕਹਿ ਦਿੰਦੇ ਨੇ ਬਾਈ ਜੀ ਆਪਣਾ ਪੰਜਾਬੀ ਵੀਰ। ਤੇ ਸਾਦੀ ਕਟਾਈ ਚ ਹੈਗਾ, ਕੰਡੀਸ਼ਨ ਦਾ ਫੁੱਲ ਸਾਫ ਹੈਗਾ, ਆਲ ਓਰੀਜਨਲ ਬਾਈ?
ਆਲ ਓਰੀਜਨਲ ਆ, ਪੰਜ ਮਾਡਲ ਆ, ਮਾਡਲ ਦੇ ਹਿਸਾਬ ਨਾਲ ਬਹੁਤ ਚੰਗਾ ਟਰੈਕਟਰ ਹੈ, ਕਿਰਲੋਸਕਰ ਇੰਜਨ ਵਾਲਾ।
ਠੀਕ ਹੈ ਬਾਈ ਜੀ। ਜੇ ਕੋਈ ਬਾਈ ਘਾਟ ਵਾਧ ਹੋਈ ਨਾ ਟਰੈਕਟਰ 'ਚ, ਮੰਡੀ ਨੋਟ ਕਰ ਲਿਓ ਬਾਈ ਜੀ। ਜਦੋਂ ਤੁਸੀਂ ਮੌੜਾ ਕੰਨੀ ਆਓਗੇ, ਪਹਿਲੀ ਮੰਡੀ ਬਾਈ ਦੀ ਹੈਗੀ।
ਪਹਿਲੀ ਮੰਡੀ ਹੈ ਜੀ।
ਬਾਕੀ ਮੇਰੇ ਨਾਲ ਸੰਪਰਕ ਕਰ ਲਿਓ ਜੇ ਘਾਟ ਵਾਧ ਹੋਈ ਬਾਈ ਜੀ। ਸਕਰੀਨ ਤੇ ਨੰਬਰ ਚੱਲੀ ਜਾਂਦਾ ਬਾਈ ਦਾ। ਦੋ ਹਜ਼ਾਰ ਪੰਜ ਮਾਡਲ ਹੈਗਾ।
ਹਾਂ।
ਤੇ ਬੈਕ ਟਾਇਰ ਬਾਈ ਜੀ?
ਬੈਕ ਟਾਇਰ ਹੈਗੇ ਪਚੱਤਰ ਪੈਸੇ, ਮੂਹਰਲੇ ਟਾਇਰ ਅੱਸੀ ਪੈਸੇ ਆ।
ਠੀਕ ਹੈ ਜੀ। ਤੇ ਪੰਜਾਬ ਨੰਬਰ ਆ ਪੀਬੀ ਦਸ।
ਦਸ ਜੀ।
ਤੇ ਡਿਮਾਂਡ ਬਾਈ ਜੀ?
ਡਿਮਾਂਡ ਤਿੰਨ ਲੱਖ ਪੰਜ ਹਜ਼ਾਰ ਰੁਪਈਆ ਜੀ।
ਜੈਸ ਜਾਂ ਨੋ?
ਜੈਸ ਨੋ ਦੇ ਦਿਆਂਗੇ ਦੋ ਅੱਸੀ ਦਾ ਜੀ।
ਦੋ ਲੱਖ ਅੱਸੀ ਹਜ਼ਾਰ, ਪੱਚੀ ਹਜ਼ਾਰ ਰੁਪਏ ਦੀ ਬਾਈ ਜੀ ਛੂਟ ਹੈਗੀ ਇਹ ਚੋਂ।
ਅੱਸੀ ਹਜ਼ਾਰ ਰੁਪਈਆ, ਪੱਚੀ ਹਜ਼ਾਰ।
ਤੇ ਅੱਗੇ ਅੱਗੇ ਬਾਈ ਜੀ Swaraj ਅੱਠ ਸੌ ਪਚਵੰਜਾ ਚਾਰ star reverse P T O tractor ਦੇਖੋ ਬਾਈ ਜੀ, ਪਹਿਲਾਂ ਖੜਾ ਦੇਖੋ, ਪੂਰਾ ਸੋਹਣਾ ਲੱਗਦਾ ਨਾ?
ਹਾਂਜੀ। ਹਾਂਜੀ, ਚੌਦਾਂ ਮਾਡਲ ਲੱਗਦਾ ਨਹੀਂ ਜੀ ਟਰੈਕਟਰ।
ਠੀਕ ਆ ਬਾਈ ਜੀ। ਚੌਦਾਂ ਮਾਡਲ ਲੱਗਦਾ ਨਹੀਂ ਨਾ?
ਹਾਂਜੀ।
ਠੀਕ ਆ ਬਾਈ ਜੀ। ਬਾਕੀ ਤਾਂ ਬਾਈ ਜੀ ਕਹਿ ਲਈਏ ਨਾ, ਪੰਜਾਬੀਆਂ ਦੀ ਪਹਿਲੀ ਪਸੰਦ ਆ ਗਈ ਇਹ ਟਰੈਕਟਰ।
ਅਗਲਾ ਆਦਾ ਸਤਾਰਾਂ ਅਠਾਰਾਂ ਮਾਡਲ ਟਰੈਕਟਰ ਆ। ਹਾਂਜੀ।
ਤੇ ਫਰੰਟ ਦੇਖ ਸਕਦੇ ਹੋ ਬਾਈ ਜੀ, ਮਹਿੰਗੇ ਵਾਲੇ ਟਾਇਰ ਨੇ ਬਾਈ ਜੀ, ਐਮ ਆਰ ਐਫ ਦੇ ਟਾਇਰ ਦੇਖ ਸਕਦੇ ਹੋ ਬਾਈ ਜੀ, ਜਮਾ ਨਵੇਂ ਟਾਇਰ ਨੇ।
ਚਾਰ ਚਾਰ ਲਾਈਨਾਂ ਵਾਲਾ ਟਾਇਰ ਹੈ ਜੀ, ਮਹਿੰਗਾ ਹੈ, ਚਾਰ ਲਾਈਨਾਂ ਦਾ ਵੱਜਦਾ।
ਹਾਂ, ਆਮ ਤਿੰਨ ਲਾਈਨ ਵਾਲਾ ਆ ਜਾਂਦਾ ਨਾ ਜੀ?
ਹਾਂ, ਤਿੰਨ ਵਾਲਾ, ਚਾਰ ਲਾਈਨਾਂ ਵਾਲਾ ਵੱਜਦਾ।
ਠੀਕ ਆ ਜੀ। ਚਾਰ ਲਾਈਨ ਵਾਲਾ ਮਹਿੰਗਾ ਟਾਇਰ ਆ ਬਾਈ ਜੀ।
ਹਾਂ,
ਤੇ ਇਹ ਬਾਈ ਜੀ ਦੋ ਨਹੀਂ, ਤਿੰਨ ਨਹੀਂ, ਇਹ ਹੈਗਾ ਬਾਈ ਜੀ ਚਾਰ ਸਪੀਡ ਆ, ਚਾਰ ਸਟਾਰ, ਘੋੜਾ ਬੰਪਰ, ਕਨੋਪੀ, ਛਤਰੀ।
ਫੋਰ ਸਪੀਡ ਹੈ ਜੀ।
ਤੇ ਮਾਡਲ ਹੈਗਾ ਬਾਈ ਜੀ ਇਹ ਚੌਦਾਂ, All original, double distributor
ਚੌਦਾਂ ਜੀ। ਹਾਂਜੀ। All original, double distributor, power steering, ਚੌਦਾਂ ਟਾਇਰ।
ਤੇ ਚੌਦਾਂ ਦੇ ਟਾਇਰਾਂ ਤੇ। ਠੀਕ ਆ ਬਾਈ ਜੀ। ਤੇ ਇਹਦੀ ਡਿਮਾਂਡ ਬਾਈ ਜੀ?
ਡਿਮਾਂਡ ਤਾਂ ਇਹਦੀ ਪੰਜ ਲੱਖ ਬਾਈ ਹਜ਼ਾਰ ਆ, ਛੂਟ ਕਰ ਦਿਆਂਗੇ ਫੁੱਲ।
ਠੀਕ ਹੈ ਜੀ। ਠੀਕ ਹੈ ਜੀ, ਕਰਿਓ ਬਾਈ ਜੀ।
ਇਹ ਟਰੈਕਟਰ ਦੇ ਦਿਆਂਗੇ ਚਾਰ ਪਚਾਸੀ ਦਾ ਜੀ।
ਚਾਰ ਲੱਖ ਤੇ ਪਚਾਸੀ ਹਜ਼ਾਰ ਦਾ।
ਪਚਾਸੀ ਜੀ। ਹਾਂਜੀ।
ਠੀਕ ਆ ਬਾਈ ਜੀ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ। ਪੁਰਾਣਾ ਟਰੈਕਟਰ ਵੀ ਕੱਟਿਆ ਜਾਊਗਾ, ਲੋਨ ਵਗੈਰਾ ਦੀ ਸੁਵਿਧਾ ਵੀ ਹੈਗੀ ਹੈ ਬਾਈ ਜੀ। ਸਿੱਧਾ ਵੇਚਣਾ ਤੁਹਾਨੂੰ ਦੱਸ ਹੀ ਦਿੱਤਾ ਪਹਿਲਾਂ। ਤੇ ਅੱਗੇ ਬਾਈ ਜੀ ਸਵਰਾਜ ਸੱਤ ਸੌ ਚੁਤਾਲੀ ਐਫ ਈ, ਤੇ ਇਹ ਮਾਡਲ ਬਾਈ ਜੀ?
ਚੌਦਾਂ ਜੀ।
ਚੌਦਾਂ ਇਹ ਵੀ ਤੇ ਬਾਈ ਜੀ, ਇਹ ਵੀ ਚੌਦਾਂ ਮਾਡਲ ਆ, ਚਾਰ ਸਟਾਰ ਚ ਆ ਬਾਈ ਜੀ। ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਫੁੱਲ ਸੋਹਣਾ ਤੇ ਫੁੱਲ ਨਵਾਂ ਟਰੈਕਟਰ, ਡਬਲ ਡਿਸਟ੍ਰੀਬਿਊਟਰ ਤੇ ਬੈਕ ਟਾਇਰਾਂ ਦੇ ਨਿਗਾਹ ਮਰਵਾ ਦੇ ਬਾਈ ਜੀ। ਕਹਿ ਲਈਏ ਬਿੱਲ ਵੀ ਮਿਲ ਜੂ?
ਬਿੱਲ ਮਿਲ ਜੂ।
ਠੀਕ ਹੈ, ਲੈ ਵੀ ਬਿੱਲ ਵੀ ਮਿਲ ਜੂਗਾ। ਇੰਜਨ ਗੇਅਰ ਦੀ ਹੰਡਰਡ ਪਰਸੈਂਟ ਗਾਰੰਟੀ ਆ। ਬਾਕੀ ਤੁਹਾਨੂੰ ਪਤਾ ਬਾਈ ਜੀ, ਹਰ ਹਫਤੇ ਆਪਾਂ ਬਾਈ ਦੀ ਵੀਡੀਓ ਕਰਦੇ ਹੁੰਦੇ ਹੈਗੇ, ਕੋਈ ਚੱਕਰ ਨਹੀਂ। ਜੇ ਆਪਣਾ ਨਾਮ ਲੈ ਕੇ ਆਉਂਗੇ ਤਾਂ ਬਕਾਇਦਾ ਜ਼ਿਆਦਾ ਡਿਸਕਾਊਂਟ ਹੋ ਜਾਊਗਾ। ਚੌਦਾਂ ਮਾਡਲ ਆ ਤੇ ਇਹਦੀ ਡਿਮਾਂਡ ਬਾਈ ਜੀ?
ਚੌਦਾਂ ਮਾਡਲ ਦੀ ਡਿਮਾਂਡ ਚਾਰ ਨੱਬੇ ਆ, ਦਿਖਾ ਦੇ।
ਠੀਕ ਹੈ ਜੀ।
ਇਹਦੇ ਪੈਂਤੀ ਹਜ਼ਾਰ ਰੁਪਈਆ ਡਿਸਕਾਊਂਟ ਕਰਦੇ ਆਂ ਜੀ ਤੁਹਾਡੇ ਕਹਿਣ ਤੇ।
ਮੇਰੇ ਕਹਿਣ ਤੇ?
ਹਾਂਜੀ।
ਮੇਰੇ ਕਹਿਣ ਤੇ ਮੈਂ ਹੋਰ ਕਰਵਾ ਦੂੰਗਾ।
ਉਹ ਵੀ ਕਰ ਦਿਆਂਗੇ।
ਇਹ ਪੈਂਤੀ ਹਜ਼ਾਰ ਰੁਪਏ ਡਿਸਕਾਊਂਟ ਆ ਬਾਈ ਜੀ। ਜੇ ਵੀਡੀਓ ਦੇਖ ਕੇ ਆਉਂਗੇ, ਦੋ ਹਜ਼ਾਰ ਰੁਪਏ ਦਾ ਐਕਸਟਰਾ ਤੇਲ ਪਵਾ ਲਿਓ।
ਹਾਂ, ਉਹ ਕਰ ਦਿਆਂਗੇ, ਹਾਂ ਬਿਲਕੁਲ ਜੀ।
ਠੀਕ ਹੈ ਬਾਈ। ਠੀਕ ਹੈ ਬਾਈ ਜੀ। ਤੇ ਹੋਰ ਟਰੈਕਟਰ ਵੀ ਹੁੰਦੇ ਨੇ ਬਾਈ ਜੀ ਆਪਣੇ ਕੋਲੇ?
ਹਾਂ, ਹੋਰ ਟਰੈਕਟਰ ਹੈਗੇ ਘਰੇ, ਪੰਜ ਚਾਰ ਖੜੇ ਆ ਜੀ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਕਿਹੜੇ ਕਿਹੜੇ ਖੜੇ ਬਾਈ ਜੀ ਘਰੇ?
ਘਰੇ ਛੱਤੀ ਤੀਹ ਖੜਾ ਜੀ, ਬਾਰਾਂ ਮਾਡਲ ਸੁਪਰ, ਚੌਦਾਂ ਟਾਇਰਾਂ ਚ।
ਠੀਕ ਹੈ ਜੀ। ਠੀਕ ਹੈ ਜੀ।
ਤੇ ਸੱਠ ਪਚਵੰਜਾ ਖੜਾ ਇੱਕ।
ਠੀਕ ਹੈ ਜੀ। ਤੇ ਮਾਡਲ ਜੀ?
ਮਾਡਲ ਦੋ ਹਜ਼ਾਰ ਚੌਦਾਂ, ਸੱਠ ਪਚਵੰਜਾ।
ਠੀਕ ਹੈ ਜੀ।
ਤੇ ਪੰਜਾਹ ਪਝੱਤਰ Johndeere ਖੜਾ ਫੋਰ ਬਾਈ ਫੋਰ ਜੀ।
ਠੀਕ ਹੈ ਜੀ।
ਹਾਂਜੀ, ਇੱਕ ਇੱਕੀ ਮਾਡਲ ਤਿੰਨ ਸਪੀਡ ਅੱਠ ਸੌ ਪਚਵੰਜਾ ਖੜਾ।
ਠੀਕ ਹੈ ਜੀ।
ਹਾਂਜੀ, ਇੱਕ ਅਠਾਰਾਂ ਮਾਡਲ ਅੱਠ ਸੌ ਪਚਵੰਜਾ ਖੜਾ ਜੀ।
ਠੀਕ ਹੈ ਜੀ। ਜ਼ਿਆਦਾਤਰ ਬਾਈ ਜੀ ਇਹ ਬਾਈ ਹੈਗਾ ਗਾ ਕਾਲੇ ਦਾ, ਮੰਨ ਕੇ ਚੱਲੀਏ ਪਾਰਟਨਰ ਹੈਗਾ ਅੱਠ ਸੌ ਪਚਵੰਜਾ ਦਾ, ਇਹ ਵੀ ਬਾਈ ਕਿੰਗ ਹੀ ਹੈਗਾ। ਸਹੀ ਗੱਲ ਹੈ ਨਾ ਬਾਈ?
ਹਾਂਜੀ ਹਾਂਜੀ ਬਾਈ।
ਤੇ ਬਾਕੀ ਬਾਈ ਦਾ ਚੈਨਲ ਵੀ ਹੈ, ਚੈਨਲ ਆਪਾਂ ਦੇਖ ਸਕਦੇ ਹੋ ਬਾਈ ਜੀ, ਵੀਡੀਓ 'ਚ ਚੱਲੀ ਜਾਂਦਾ ਹੈਗਾ ਥੱਲੇ। ਠੀਕ ਹੈ ਬਈ, ਸਰਚ ਮਾਰ ਲਿਓ YouTube ਤੇ, ਸਬਸਕ੍ਰਾਈਬ ਕਰ ਲਿਓ, ਬਾਈ ਨੂੰ ਸਪੋਰਟ ਜ਼ਰੂਰ ਕਰਿਓ ਬਾਈ ਜੀ।
ਹਾਂਜੀ,
ਠੀਕ ਹੈ ਬਾਈ ਜੀ, ਕਿਆ ਕਰਨੀ?
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ, ਸਾਰੇ ਦਰਸ਼ਕਾਂ ਦਾ ਧੰਨਵਾਦ।
ਧੰਨਵਾਦ ਬਾਈ ਜੀ। ਚਲੋ ਬਈ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ ਤੇ ਕਿਵੇਂ ਲੱਗੇ ਬਾਈ ਜੀ ਅੱਜ ਦੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਧੰਨਵਾਦ।
ਠੀਕ।